ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਸ਼ਾਮ ਦੇ 7:30 ਵਜੇ ਜਿਹੜਾ 27 ਜੁਲਾਈ 2025 ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਮੀਂਹਾਂ ਦਾ ਇੱਕ ਦੌਰ ਕੱਲ 28 ਜੁਲਾਈ 2025 ਤੋਂ ਸ਼ੁਰੂ ਹੋਣ ਜਾ ਰਿਹਾ, ਜਿਹੜਾ ਕਿ 1 ਅਗਸਤ 2025 ਤੱਕ ਉੱਤਰ ਪੱਛਮੀ ਭਾਰਤ ਦੇ ਵਿੱਚ ਐਕਟਿਵ ਰਹੂਗਾ। ਉਸ ਤੋਂ ਪਹਿਲਾਂ ਜੇਕਰ ਤਾਪਮਾਨ ਦੀ ਗੱਲ ਕਰ ਲਈਏ ਤਾਂ ਅੱਜ ਦਿਨ ਦਾ ਵੱਧ ਤੋਂ ਵੱਧ ਤਾਪਮਾਨ ਪੰਜਾਬ ਦੇ ਵਿੱਚ 32 ਤੋਂ 36 ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਸੀ। ਪਹਾੜਾਂ ਦੇ ਲਾਗੇ 32 33 ਸੀਗਾ। ਬਾਕੀ ਜਿਹੜੇ ਤੁਹਾਨੂੰ ਪਤਾ ਹੀ ਆ, ਹੁਮਸ ਜਿੱਥੇ ਬਹੁਤ ਜ਼ਿਆਦਾ ਪੈ ਰਹੀ ਹੈ ਤਾਂ ਉੱਥੇ 34, 35, 36 ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਰਿਕਾਰਡ ਹੋਇਆ ਦਿਨ ਦਾ। ਰਾਤਾਂ ਦਾ ਤਾਪਮਾਨ ਜਿਹੜਾ ਹੈਗਾਗਾ ਉਹ 27 ਤੋਂ 29 ਡਿਗਰੀ ਸੈਲਸੀਅਸ ਦੇ ਵਿੱਚ ਚੱਲ ਰਿਹਾ ਪੰਜਾਬ ਦੇ ਵਿੱਚ। ਹਰਿਆਣੇ ਦੇ ਵਿੱਚ ਤਾਪਮਾਨ ਦਿਨ ਦਾ 33 ਤੋਂ 37 ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਚੱਲ ਰਿਹਾ ਹੈਗਾ ਤੇ ਰਾਤਾਂ ਦਾ ਤਾਪਮਾਨ ਹਰਿਆਣਾ ਦੇ ਵਿੱਚ 25 ਤੋਂ 28 ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਚੱਲ ਰਿਹਾ। ਹੁਮਸ ਨੇ ਕੰਮ ਹਾਲੋਂ ਬੇਹਾਲ ਕੀਤਾ ਪਿਆ, ਚਾਹੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਉਹ ਰਾਜਸਥਾਨ ਦੇ ਉੱਤਰੀ ਇਲਾਕੇ ਹੋਣ। ਇਹਦਾ ਮਤਲਬ ਹਵਾ ਦੇ ਵਿੱਚ ਬਹੁਤ ਵੱਡਾ ਪਾਣੀ ਦਾ ਇੱਕ ਸਮੁੰਦਰ ਤੁਰਿਆ ਫਿਰਦਾ, ਉਹਨੂੰ ਥੱਲੇ ਸੁੱਟਣ ਦੇ ਲਈ ਕੋਈ ਸਿਸਟਮ ਚਾਹੀਦਾ, ਜਿਹੜਾ ਹਾਲ ਫਿਲਹਾਲ ਨਹੀਂ ਸੀ ਪਿਛਲੇ 2-3 ਦਿਨਾਂ ਦੇ ਦੌਰਾਨ। ਪਰ ਹੁਣ ਜਿਹੜਾ ਇੱਕ ਤਾਂ ਮੌਨਸੂਨ ਟਰਫ ਦੁਬਾਰਾ ਤੋਂ ਫੇਰ ਪੰਜਾਬ ਹਰਿਆਣਾ ਦੇ ਵਿੱਚ ਐਕਟਿਵ ਹੋਣ ਜਾ ਰਹੀ ਹੈ ਤੇ ਦੂਜਾ ਇੱਕ ਅਪਰ ਏਅਰ ਸਰਕੂਲੇਸ਼ਨ ਬਣਨ ਜਾ ਰਿਹਾ ਦਿੱਲੀ ਤੋਂ ਦੱਖਣ ਵਾਲੀ ਸਾਈਡ ਜਾਂ ਦੱਖਣੀ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ, ਜਿਹਦੇ ਨਾਲ ਕੱਲ ਨੂੰ 28 ਤਰੀਕ ਨੂੰ ਤਾਂ ਲਿਮਟਿਡ ਇਲਾਕਿਆਂ ਦੇ ਵਿੱਚ ਐਕਟੀਵਿਟੀ ਹੋਣ ਦੇ ਅਸਾਰ ਹੋਣਗੇ। 29, 30, 31 ਜੁਲਾਈ ਤੇ 1 ਅਗਸਤ ਮੇਨ ਹੋ ਸਕਦੇ ਆ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜੁਲਾਈ ਦੇ ਇਹ ਜਿਹੜੇ ਆਖਰੀ 4 ਦਿਨ ਨੇ ਤੇ ਵਿੱਚ 1 ਅਗਸਤ ਦਾ ਦਿਨ ਲਾ ਲਈਏ ਤਾਂ ਉੱਤਰਾਖੰਡ ਦੇ ਵਿੱਚ ਕਈ ਥਾਵਾਂ ਤੇ ਭਾਰੀ ਮੀਂਹ ਪੈਣ ਦੇ ਅਸਾਰ ਹੋਣਗੇ। ਉੱਤਰਾਖੰਡ ਦੇ ਨਾਲ ਲੱਗਦੇ ਹਿਮਾਚਲ ਦੇ ਖੇਤਰਾਂ ਦੇ ਵਿੱਚ, ਹਿਮਾਚਲ 'ਚ ਕਈ ਥਾਵਾਂ ਤੇ ਭਾਰੀ ਮੀਂਹ ਪੈਣ ਦੇ ਅਸਾਰ ਹੋਣਗੇ, ਖਾਸ ਤੌਰ ਤੇ 29, 30 ਤੇ 31 ਜੁਲਾਈ ਨੂੰ। ਪੰਜਾਬ ਦਾ ਜ਼ਿਕਰ ਕਰ ਲਈਏ ਤਾਂ ਪੰਜਾਬ ਦੇ ਜਿਹੜਾ ਦੁਆਬਾ ਖੇਤਰ, ਪੁਆਧ ਖੇਤਰ ਤੇ ਜਿਹੜਾ ਲੁਧਿਆਣਾ, ਮਲੇਰਕੋਟਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਬਰਨਾਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਵਧੀਆ ਮੀਂਹ ਪੈਣ ਦੇ ਅਸਾਰ ਹੋਣਗੇ। ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਕਿਤੇ ਭਾਰੀ ਮੀਂਹ ਵੀ ਦਰਜ ਹੋ ਸਕਦਾ। ਜਿਹੜੇ ਬਾਕੀ ਦੇ ਖੇਤਰ ਜਿਵੇਂ ਮਾਝਾ ਖੇਤਰ ਹੋ ਗਿਆ ਜਾਂ ਮਾਲਵੇ ਦੇ ਬਾਕੀ ਖੇਤਰ ਰਹਿ ਗਏ, ਜਿਹਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਸਾਹਿਬ, ਮੋਗਾ, ਫਰੀਦਕੋਟ, ਬਠਿੰਡਾ, ਮਾਨਸਾ, ਉਹਨਾਂ ਖੇਤਰਾਂ ਦੇ ਵਿੱਚ ਜਿਹੜਾ 29, 30, 31 ਇਹਨਾਂ ਚੋਂ ਕਿਸੇ ਦੋ ਦਿਨ ਮੀਂਹ ਜ਼ਰੂਰ ਪਹੁੰਚਦਾ ਹੋ ਸਕਦਾ ਤੇ ਕਿਸੇ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਝੱਟ ਤਕੜੀ ਵੀ ਲੱਗ ਸਕਦੀ ਆ। ਪੰਜਾਬ ਦੇ ਵਿੱਚ ਕਹਾਣੀ ਉਹੀ ਰਹੂ ਜਿਹੜੀ ਜੁਲਾਈ ਦੇ ਵਿੱਚ ਲਗਾਤਾਰ ਚੱਲੀ ਆ ਰਹੀ ਆ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਜ਼ਿਆਦਾ ਡਿੱਗੂਗਾ ਤੇ ਕੁਝ ਜ਼ਿਲ੍ਹੇ ਉਹੀ ਫੇਰ ਆਸ ਉਮੀਦ ਦੇ ਵਿੱਚ ਰਹਿਣਗੇ ਕਿ ਇਹਦੇ ਵਿੱਚੋਂ ਮੀਂਹ ਅੱਜ ਪਊ, ਕੱਲ ਪਊ, ਪਰਸੋਂ ਪਊ, ਚੌਥੇ ਪਊ, ਤੇ ਸਿਸਟਮ ਇਹ ਇਸ ਤਰ੍ਹਾਂ ਵੀ ਗੁਜ਼ਰ ਸਕਦਾ ਕਈ ਜ਼ਿਲ੍ਹਿਆਂ ਦੇ ਵਿੱਚੋਂ। ਹਰਿਆਣੇ ਦੇ ਕਾਫੀ ਖੇਤਰਾਂ ਦੇ ਵਿੱਚ, ਲਗਭਗ 50-60% ਖੇਤਰਾਂ ਦੇ ਵਿੱਚ ਮੀਂਹ ਜ਼ਰੂਰ ਪਹੁੰਚਦਾ ਹੋਊਗਾ 28 ਜੁਲਾਈ ਤੋਂ ਲੈ ਕੇ 1 ਅਗਸਤ ਦੇ ਦਰਮਿਆਨ ਤੇ ਕੋਈ 2-4 ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੇ ਅਸਾਰ ਵੀ ਬਣੇ ਹੋਏ ਨੇ। ਪੱਛਮੀ ਯੂਪੀ ਦੇ ਵਿੱਚ ਕਈ ਥਾਵਾਂ ਤੇ ਭਾਰੀ ਮੀਂਹ ਪੈਣ ਦੇ ਅਸਾਰ ਨੇ ਇਹਨਾਂ ਦਿਨਾਂ ਦੇ ਦੌਰਾਨ। ਚੰਡੀਗੜ੍ਹ ਤੇ ਦਿੱਲੀ ਦੇ ਵਿੱਚ ਵੀ ਮੀਂਹ ਸੋਹਣੀ ਦਸਤਕ ਜਿਹੜਾ ਦਊਗਾ। 29, 30, 31 ਦੇ ਦੌਰਾਨ ਜਿਹੜਾ ਜੰਮੂ ਕਸ਼ਮੀਰ ਦੇ ਵੀ ਕੁਝ ਖੇਤਰਾਂ ਦੇ ਵਿੱਚ ਕਿਸੇ ਇੱਕ ਦਿਨ ਭਾਰੀ ਮੀਂਹ ਪੈਣ ਦੇ ਅਸਾਰ ਬਣ ਸਕਦੇ ਹੈਗੇ। ਜਿੱਥੋਂ ਤੱਕ ਰਾਜਸਥਾਨ ਦੇ ਉੱਤਰੀ ਇਲਾਕਿਆਂ ਦਾ ਜ਼ਿਕਰ ਹੈ ਤਾਂ ਗੰਗਾਨਗਰ ਦੇ ਵਿੱਚ ਕਿਸੇ ਇੱਕ ਦੋ ਦਿਨ ਜਿਹੜਾ ਜਾਂ ਕਿਸੇ ਇੱਕ ਦਿਨੇ ਖਾਸ ਤੌਰ ਤੇ 29, 30, 31 ਨੂੰ ਮੀਂਹ ਪੈਣ ਦੇ ਆਸਾਰ ਹੋਣਗੇ ਜਾਂ ਫਿਰ 30, 31, 1 ਨੂੰ ਹੋਣਗੇ। ਇਸ ਤੋਂ ਇਲਾਵਾ ਹਨੂਮਾਨਗੜ੍ਹ ਤੇ ਚੁਰੂ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਭਾਰੀ ਮੀਂਹ ਜਿਹੜਾ ਦਸਤਕ ਦਊਗਾ 29, 30 ਤੇ 31 ਜੁਲਾਈ ਨੂੰ ਜਾਪ ਰਿਹਾ। ਚੁਰੂ ਜਾਂ ਚੁਰੂ ਦੇ ਨਾਲ ਲੱਗਦੇ ਜਿਹੜੇ ਦੱਖਣੀ ਜਾਂ ਦੱਖਣ ਪੂਰਬੀ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਭਾਰੀ ਮੀਂਹ ਵੀ ਜਿਹੜਾ ਉਹ ਡਿੱਗ ਸਕਦਾ। ਕੁੱਲ ਮਿਲਾ ਕੇ ਸਾਰੀ ਕਹਾਣੀ ਦਾ ਨਿਚੋੜ ਆ ਜਿਹੜਾ ਉਹ ਇਹ ਆ ਕਿ ਪਾਣੀ ਇੱਥੇ ਲਗਾਤਾਰ ਹਵਾ ਦੇ ਵਿੱਚ ਮੌਜੂਦ ਆ ਤੇ ਮੌਨਸੂਨ ਦੀਆਂ ਹਵਾਵਾਂ ਦੀ ਪੱਛਮੀ ਹਵਾਵਾਂ ਨਾਲ ਥੋੜ੍ਹੀ ਜਿਹੀ ਟੱਕਰ ਹੋਣੀ ਆ 29, 30, 31 ਨੂੰ, ਤਾਂ ਉਹਦੇ ਨਾਲ ਇਹ ਹਵਾ ਦੇ ਵਿੱਚ ਜਿਹੜੀ ਹੁੰਮਸ ਆ ਨੁੱਚੜ ਕੇ ਜ਼ਮੀਨ ਤੇ ਡਿੱਗੂ। ਮੂਵਮੈਂਟ ਬੱਦਲਾਂ ਦੀ ਕੁਝ ਖਾਸ ਨਹੀਂ ਹੋਣੀ, ਇਸ ਕਰਕੇ ਕਈ ਇਲਾਕੇ ਹੋਣਗੇ ਜਿੱਥੇ ਜ਼ਿਆਦਾ ਕੰਮ ਢੇਰੀ ਹੋਊਗਾ ਤੇ ਕਈ ਇਲਾਕੇ ਹੋਣਗੇ ਜਿਨ੍ਹਾਂ ਦੀ ਉਡੀਕ ਉਸ ਤਰ੍ਹਾਂ ਬਣੀ ਰਹੂ ਜਾਂ ਮਾੜਾ ਮੋਟਾ ਕਣੀ ਕਾਮਣਾ ਜਾਂ ਹਲਕਾ ਮੀਂਹ ਕੁਝ ਕੁ ਇਲਾਕਿਆਂ ਦੇ ਵਿੱਚ ਵੇਖਣ ਨੂੰ ਜਿਹੜਾ ਮਿਲ ਸਕਦਾ। ਸੋ ਮਿਲਦੇ ਹਾਂ ਆਉਣ ਵਾਲੇ ਦਿਨਾਂ ਦੇ ਦੌਰਾਨ, ਦੇਖਦੇ ਹਾਂ ਕਿਹੜੇ ਇਲਾਕਿਆਂ ਦੇ ਵਿੱਚ ਜਿਹੜੀ ਮੀਂਹ ਦੀ ਬਹੁਤ ਜ਼ਿਆਦਾ ਤਕੜੀ ਝੱਟ ਲੱਗਦੀ ਹੈ, ਕਿਹੜੇ ਇਲਾਕਿਆਂ ਦੇ ਵਿੱਚ ਠੀਕ ਠਾਕ ਪਹੁੰਚਦਾ। ਹੁੰਮਸ ਤੋਂ ਥੋੜ੍ਹੀ ਜਿਹੀ ਰਾਹਤ ਓਨਾ ਟਾਈਮ ਹੀ ਮਿਲੂ ਜਿਹੜੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦਰਜ ਹੋਊਗਾ, ਸਿਰਫ ਉਸ ਦਿਨ ਦੇ ਲਈ, ਉਸ ਰਾਤ ਦੇ ਲਈ। ਅਗਲੇ ਦਿਨ ਜਦੋਂ ਦੁਬਾਰੇ ਸੂਰਜ ਦੇ ਦਰਸ਼ਨ ਹੋਣਗੇ ਤਾਂ ਹੁੰਮਸ ਦੁਬਾਰੇ ਫੇਰ ਜਿਹੜਾ ਜ਼ੋਰ ਫੜੂ ਤੇ ਅਗਸਤ ਦੇ ਪਹਿਲੇ 8-10 ਦਿਨ ਜਾਪ ਰਿਹਾ ਕਿ ਮੌਨਸੂਨ ਇੱਥੋਂ ਥੋੜ੍ਹੀ ਜਿਹੀ ਬ੍ਰੇਕਾਂ ਲਾ ਕੇ ਰੱਖੂ, ਮਾੜਾ ਮੋਟਾ ਕਿਤੇ ਪੈ ਜਾਵੇ ਦੁਪਹਿਰ ਨੂੰ, ਕਹਿ ਨਹੀਂ ਸਕਦੇ। ਓਵਰਆਲ ਕਿਸੇ ਵੱਡੇ ਮੀਂਹਾਂ ਦਾ ਜਿਹੜਾ ਦੌਰ ਆ ਉਹ 7-8 ਅਗਸਤ ਤੱਕ ਜਾਪ ਨਹੀਂ ਰਿਹਾ ਅਗਸਤ ਮਹੀਨੇ ਦੇ ਦੌਰਾਨ। ਸੋ ਇੰਨਾ ਕੁ ਅਪਡੇਟ ਅੱਜ ਲਈ, ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।